ਪੁੱਤਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਫਤਿਹ। ਸਾਰੇ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਈ ਵਾਰੀ ਸ਼ਬਦ ਨਹੀਂ ਹੁੰਦੇ ਕਿ ਕਿਸੇ ਚੀਜ਼ ਨੂੰ ਬਿਆਨ ਕਿਵੇਂ ਕੀਤਾ ਜਾਏ। ਬੜੀ ਰੀਝ ਸੀ ਮੇਰੀ ਜ਼ਿੰਦਗੀ ਦੇ ਵਿੱਚ। ਸ਼ਾਇਦ ਮੈਂ ਐਕਟਰ ਇਸ ਕਰਕੇ ਬਣਿਆ ਕਿਉਂਕਿ ਮੈਂ ਮੁਗਲ ਆਜ਼ਮ ਫਿਲਮ 1000 ਵਾਰ ਦੇਖੀ ਹੈ ਔਰ ਮੈਂ ਉਹਦੇ ਸਾਰੇ ਡਾਇਲੌਗ ਮੈਨੂੰ ਚੇਤੇ, ਤੇ ਮੈਂ ਘਰੇ ਵੀ ਐਂ ਕਰਦਾ ਰਹਿੰਦਾ, ਆਪਣੀ ਘਰ ਵਾਲੀ ਨਾਲ ਵੀ, ਮਾਂ ਨਾਲ ਵੀ, ਬਾਪੂ ਜੀ ਨਾਲ ਵੀ। ਉਹ ਕਦੇ ਤੈਨੂੰ ਹੋਇਆ ਕੀ ਹੈ, ਮੈਂ ਹਮ ਇਹ ਹੈ ਅਕਬਰ। ਉਹ ਸਾਰੀਆਂ ਗੱਲਾਂ ਕਦੇ ਮੈਂ ਇਸ ਤਰ੍ਹਾਂ ਬਣਾਂਗਾ, ਕਰਾਂਗਾ। ਬੜੀਆਂ ਫਿਲਮਾਂ ਆਈਆਂ, ਚਲੀ ਗਈਆਂ। ਬੜੀ ਰੱਬ ਨੇ ਕਿਰਪਾ ਕੀਤੀ, ਬੜੀ ਅਪਾਰ ਕਿਰਪਾ ਉਸ ਮਾਲਕ ਮਹਾਰਾਜ ਦੀ ਹੋਈ ਹੈ। ਅਮਰ ਹੁੰਦਲ ਜੀ, ਜਿਹੜੀ ਪ੍ਰੋਟੋਕਾਲ ਹੈ, ਮੈਂ ਇਸ ਕਰਕੇ ਕਹਿ ਰਿਹਾ, ਇਹੋ ਜਿਹੇ ਹੀਰੇ ਕਦੇ ਕਦੇ ਆਉਂਦੇ ਆ। ਬਹੁਤ ਡਾਇਰੈਕਟਰਾਂ ਨਾਲ ਮੈਂ ਕੰਮ ਕੀਤਾ, ਬਹੁਤ ਪ੍ਰੋਡਿਊਸਰਾਂ ਨਾਲ ਕੰਮ ਕੀਤਾ, ਬਹੁਤ ਸਾਰੀਆਂ ਫਿਲਮਾਂ ਮਹਾਰਾਜ ਨੇ 52 53 ਸਾਲ ਇੰਡਸਟਰੀ 'ਚ, ਲੇਕਿਨ ਇੱਕ ਮੁਗਲ ਆਜ਼ਮ ਹਮੇਸ਼ਾ ਦਿਮਾਗ 'ਚ ਰਹਿੰਦੀ ਸੀ। ਇਸ ਤੋਂ ਪਹਿਲਾਂ ਇੱਕ ਫਿਲਮ ਕੀਤੀ ਅਮਰ ਹੁੰਦਲ ਜੀ ਨਾਲ, ਕਿਉਂਕਿ ਮੇਰੇ one of the favourite directors ਨੇ, ਔਰ ਬਲਜੀਤ ਦਿਓ ਸਾਹਿਬ, ਸਾਡੇ ਡੀਓਪੀ ਸਾਹਿਬ, ਮਨਕਾਣਾ ਜੀ, ਐਸੀ ਕਮਾਲ ਦੀ ਟੀਮ ਹੈ। ਮੈਂ ਇਹਨਾਂ ਨੂੰ ਇੱਕ ਖਿਤਾਬ ਦਿੱਤਾ ਸੀ, ਮੈਂ ਕਿਹਾ ਹਾਲੀਵੁੱਡ ਦੀ ਟੀਮ ਹੈ ਸਾਰੀ ਦੀ ਸਾਰੀ, ਇਹਨਾਂ ਦਾ ਟੇਕਿੰਗ, ਇਹਨਾਂ ਦੀ ਗੱਲ ਹੈ। ਤੇ ਜਦ ਉਹ ਪਿਕਚਰ ਦੀ ਮੈਂ ਗੱਲ ਕਰਨਾ ਨਹੀਂ ਚਾਹੁੰਦਾ, ਲੇਕਿਨ ਉਹ ਫਿਲਮ ਬੱਬਰ ਸੀ, ਜਿਹਦੇ ਵਿੱਚ ਮੈਨੂੰ ਲੱਗਿਆ ਕਿ ਮੈਂ ਕਿਤੇ ਨਾ ਕਿਤੇ ਜਾ ਕੇ ਅਮਰ ਹੁੰਦਲ ਜੀ ਨਾਲ ਕੰਮ ਜ਼ਰੂਰ ਕਰੂੰਗਾ, ਕਿਉਂਕਿ ਚਾਹਨਾ ਹੁੰਦੀ ਤੁਹਾਡੇ ਦਿਲ ਦੇ ਵਿੱਚ ਵੀ ਕਿਸੇ ਨਾਲ ਕੰਮ ਕਰਨਾ। ਮੇਰੇ ਕੋਲ ਸਬਜੈਕਟ ਆਇਆ, ਮੈਨੂੰ ਕਹਾਣੀ ਸੁਣਾਈ ਤੇ ਮੈਂ ਕਿਹਾ ਵੀ ਆਪਾਂ ਸ਼ੂਟਿੰਗ ਛੇਤੀ ਕਰੋ। ਮੇਰੀ ਰੀਝ ਰੱਬ ਨੇ ਹੁਣ ਪੂਰੀ ਕੀਤੀ। ਔਰ ਜਦ ਵੀ ਮੈਂ ਫਰਸਟ ਡੇ ਇਸ ਫਿਲਮ ਤੇ ਗਿਆ ਸੀ, ਥੋੜ੍ਹਾ ਜਿਹਾ ਮੈਂ ਲੇਟ ਹੋ ਗਿਆ, ਸਰ ਨੇ ਬੜੀ ਡਾਂਟ ਲਾਈ ਮੈਨੂੰ, ਲਾਉਣੀ ਵੀ ਚਾਹੀਦੀ ਸੀ ਕਿਉਂਕਿ ਪਹਿਲਾ ਦਿਨ ਸੀ, ਸਮਝ ਨਹੀਂ ਸੀ ਆ ਰਹੀ ਕੀ ਕਰਾਂ। ਬੇਸਿਕਲੀ 2-3 ਘੰਟੇ ਸਵੇਰੇ ਇਸ ਕਰਕੇ ਗੁਜ਼ਰ ਗਏ ਕਿ ਨਹੀਂ ਸੀ ਪਤਾ ਲੱਗ ਰਿਹਾ ਮੈਂ ਜਾ ਕੇ ਕਰੂੰਗਾ ਕੀ। ਅਕਸਰ ਮੇਰੇ ਨਾਲ ਇਸ ਤਰ੍ਹਾਂ ਹੀ ਹੁੰਦਾ ਸੀ। ਪਰ ਜੇ ਸੈੱਟ ਤੇ ਗਏ, ਫਿਲਮ ਬਣ ਰਹੀ ਸੀ, ਤਾਂ ਉਦੋਂ ਮੈਂ ਅਮਰ ਜੀ ਨੂੰ ਕਿਹਾ ਸੀਗਾ, ਬਲਜੀਤ ਜੀ ਨੂੰ ਵੀ ਕਿਹਾ, ਮੈਂ ਜੱਫੀ ਪਾ ਲੈਂਦੇ ਮੈਨੂੰ, ਮੈਨੂੰ ਕਹਿੰਦੇ ਬੱਬਰ ਸ਼ੇਰਾ ਤੂੰ। ਮੈਂ ਘੋੜੇ ਤੋਂ ਦੋ ਤਿੰਨ ਵਾਰੀ ਡਿੱਗਿਆ, ਮੈਂ ਫੇਰ ਚੜ੍ਹ ਕੇ ਸ਼ਾਟ ਦੇ ਤੇ, ਬਿਮਾਰ ਸੀ, ਜੋ ਵੀ ਸਰ ਨੇ ਦੱਸਿਆ, ਬਹੁਤ ਕੁਝ ਹੋਇਆ। ਮੈਂ ਕਿਹਾ ਮਰ ਜਾਣਾ ਮਨਜ਼ੂਰ ਹੈ, ਲੇਕਿਨ ਪ੍ਰੋਡਿਊਸਰ ਦਾ ਤੇ ਫਿਲਮ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ। ਉਸ ਦਿਨ ਵੀ, ਮੈਂ ਬਹੁਤ ਬਿਮਾਰ ਸੀ, ਗੱਲ ਕਰ ਰਹੇ ਸੀ, ਮੈਂ ਕਿਹਾ ਰੱਬਾ ਮੈਨੂੰ ਆਹ ਫਿਲਮ ਕੰਪਲੀਟ ਕਰ ਲੈਣ ਦੇ, ਫਿਰ ਲੈ ਜੀਂ। ਇਸ ਤਰ੍ਹਾਂ ਹੀ ਜਰਨੈਲ ਜੀ ਮੇਰੇ ਨਾਲ ਸੀ, ਜਾਂ ਸੱਜਣ ਸਿੰਘ ਰੰਗਰੂਟ ਕਰ ਰਹੇ ਸੀ, ਬੜੇ ਬਿਮਾਰ, ਬੁਰਾ ਹਾਲ। ਉਦੋਂ ਦਲਜੀਤ ਨੇ ਕਿਹਾ ਬਾਪੂ ਜੀ ਛੱਡ ਦਿਓ। ਮੈਂ ਕਿਹਾ ਨਹੀਂ, ਬਾਪੂ ਮਰ ਸਕਦਾ, ਇਹ ਕੰਮ ਨਹੀਂ ਰੁਕ ਸਕਦਾ। ਸੋ ਇਹ ਵੀ ਰੱਬ ਦੀ ਰਹਿਮਤ ਹੈ, ਕਿਰਪਾ ਹੈ ਅਕਾਲ ਪੁਰਖ ਦਾਤਾਰ ਪਿਤਾ ਦੀ, ਬਾਬਾ ਦੀਪ ਸਿੰਘ ਦੀ ਰਹਿਮਤ ਹੈ। ਲੇਕਿਨ ਆਹ ਫਿਲਮ ਬਣ ਕੇ ਜਦ ਮੈਂ ਡੱਬਿੰਗ ਕਰਕੇ ਆਇਆ ਤੇ ਮੈਨੂੰ ਨਾ, ਮੈਂ ਮਹਾਰਾਜ ਅੱਗੇ ਅਰਦਾਸ ਕੀਤੀ, ਮਹਾਰਾਜ ਤੈਂ ਮੇਰੀਆਂ ਸਾਰੀਆਂ ਰੀਝਾਂ ਪੂਰੀਆਂ ਕੀਤੀਆਂ, ਤੂੰ ਮੈਨੂੰ ਬਹੁਤ ਕੁਝ ਦਿੱਤਾ, ਮੇਰੀ ਔਕਾਤ ਨਹੀਂ ਸੀ ਇੰਨੀ ਕਿ ਜੋ ਕੁਝ ਤੂੰ ਮੈਨੂੰ ਦੇਤਾ ਤੇ ਬਣਾਤਾ, ਪਰ ਆਹ ਜੋ ਤੂੰ ਪ੍ਰਮਾਤਮਾ ਕਰਾਤਾ ਨਾ, ਮੇਰੀ ਅੱਖਾਂ ਚੋਂ ਨੀਰ ਰੋਜ਼ ਹੀ ਵਹਿੰਦਾ। ਅੱਜ ਵੀ ਮੈਂ ਅਰਦਾਸ ਕਰਕੇ ਆਇਆ। ਮੇਰੇ ਵਾਸਤੇ ਇਹ 52 ਸਾਲ ਦੀ ਜਿਹੜੀ ਜਰਨੀ ਹੈ ਨਾ, ਬੰਦਾ 100 ਟੈਸਟ ਮੈਚ ਖੇਲ ਜੇ ਤਾਂ ਉਹਦੀ ਰੀਝ ਪੂਰੀ ਹੋ ਜਾਂਦੀ ਹੈ, ਜੇ ਉਹ 20 ਸਾਲ ਇੰਡੀਆ ਵਾਸਤੇ ਖੇਡ ਜੇ ਤਾਂ ਰੀਝ ਪੂਰੀ ਹੋ ਜਾਂਦੀ ਹੈ, ਉਹ ਲੈਜੈਂਡ ਬਣ ਜਾਂਦਾ। ਮੈਨੂੰ ਮਹਿਸੂਸ ਹੋਇਆ ਕਿ ਅੱਜ ਰੱਬ ਨੇ ਮੇਰਾ ਸਾਰਾ ਜਿਹੜਾ 52, 53 ਸਾਲ ਦਾ ਰਸ ਸੀ, ਨਿਚੋੜ ਕੇ ਇੱਕ ਬੰਦੇ 'ਚ ਪਾਇਆ, ਜਿਹਦਾ ਨਾਂ ਦੂਣੀ ਚੰਦ ਰੱਖਿਆ ਗਿਆ। ਮੈਂ ਟ੍ਰੇਲਰ ਦੇਖਿਆ, ਮੈਂ ਹੈਂਗਓਵਰ ਤੋਂ ਉਤਰ ਨਹੀਂ ਪਾ ਰਿਹਾ। ਮੈਨੂੰ ਸਮਝ ਨਹੀਂ ਆ ਰਹੀ ਇਹ ਇੱਕ ਬਣਿਆ ਕੀ ਤੇ ਹੋਇਆ ਕੀ। ਮੇਰੀ ਬਹੁਤ ਸੋਚ ਤੋਂ ਵੱਧ ਕੇ ਇਹ ਚੀਜ਼ ਹੋਈ ਹੈ। ਔਰ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ ਕਿ ਇਸ ਤੋਂ ਵੱਡੀ ਫਿਲਮ punjabi film ਇੰਡਸਟਰੀ 'ਚ ਅੱਜ ਤੱਕ ਨਹੀਂ ਬਣੀ ਤੇ ਨਾ ਹੀ ਕਦੇ ਸ਼ਾਇਦ ਬਣ ਸਕੇ, ਕਿਉਂਕਿ ਜੇ ਇਸ ਤੋਂ ਉੱਤੇ ਕੋਈ ਚੀਜ਼ ਬਣਾਉਣੀ ਪਊਗੀ, ਫਿਰ ਅਮਰ ਹੁੰਦਲ ਜੀ ਨੂੰ ਤੇ ਸਾਰੇ ਡਾਇਰੈਕਟਰ ਨੂੰ ਬੜੀ ਮਿਹਨਤ ਕਰਨੀ ਪਊਗੀ। ਮੇਰੇ ਲਈ ਇਹ ਮੁਗਲ ਆਜ਼ਮ punjabi film ਦੀ ਹੈ ਤੇ ਸ਼ੁਕਰਗੁਜ਼ਾਰ ਹਾਂ ਅਮਰ, thank you so much. ਤੁਹਾਡੇ ਚਰਨਾਂ 'ਚ ਪ੍ਰਣਾਮ ਹੈ ਸਾਰਿਆਂ ਦੇ। ਮੈਂ ਦਿਲ ਕਰਦਾ ਮੱਥਾ ਟੇਕ ਦਿਆਂ ਤੁਹਾਨੂੰ, ਟੇਕਦਾ ਵੀ ਹਾਂ। ਮੈਂ ਕਦੇ ਵੀ ਜ਼ਿੰਦਗੀ 'ਚ ਨਹੀਂ ਸੀ ਸੋਚਿਆ, ਕਦੇ ਵੀ ਮੇਰੇ ਰਿਹਾ ਨਹੀਂ ਸੀ। ਜਰਨੈਲ ਭਾਜੀ ਬਹੁਤ ਦੇਰ ਤੋਂ ਮੈਨੂੰ ਜਾਣਦੇ ਆ, ਮੈਂ ਨਾ ਸ਼ਾਇਦ ਹੁਣ ਵੀ ਰੋ ਪਾਂ। ਮੇਰੀ ਰੱਬ ਨੇ, ਸਾਰਿਆਂ ਨੇ ਮਿਲ ਕੇ ਮੇਰੀ ਰੀਝ ਪੂਰੀ ਕੀਤੀ ਹੈ, ਇਸ ਤੋਂ ਉੱਤੇ ਮੈਨੂੰ ਕੁਝ ਨਹੀਂ ਚਾਹੀਦਾ। ਇਹ punjabi film ਇੰਡਸਟਰੀ ਇਸ ਫਿਲਮ ਤੋਂ ਬਾਅਦ ਜਿੱਥੇ ਚਲੀ ਗਈ ਹੈ ਤੇ ਜਾਊਗੀ, ਮੈਂ ਸਮਝਦਾ ਉਸ ਤੋਂ ਉੱਤੇ ਤਾਂ ਫਿਰ ਮਹਾਰਾਜ ਹੀ ਹੈ। ਸੋ ਰੱਬ ਸਾਰਿਆਂ ਨੂੰ, ਰਜਨੀ ਬਿਟੀਆ ਹੈ, ਇਹਨੂੰ ਦੇਖ ਕੇ ਐਂ ਲੱਗਦਾ ਇਹ ਕਿਤੇ ਪਿਛਲੇ ਜਨਮ ਦੀ ਧੀ ਹੈ ਮੇਰੀ। ਅਸੀਂ ਜਦ ਵੀ ਸੈੱਟ ਤੇ ਮਿਲਦੇ, ਇਹਨੂੰ ਮੈਂ ਦੇਖਦਾ ਤੇ ਮੈਂ ਕਿਹਾ ਵਾਕਈ ਇਹ ਉਹ ਰਜਨੀ ਸੀ ਜਿਹੜੀ ਦੁਬਾਰਾ ਜਨਮ ਲੈ ਕੇ ਤੇ ਰੂਪ ਚ ਆਈ ਹੈ। ਔਰ ਜੋ ਉਹਨੇ ਕਿਰਦਾਰ ਨਿਭਾਇਆ, ਜੋ ਉਹਨੇ ਕੀਤਾ ਹੈ, ਜਰਨੈਲ ਭਾਜੀ, ਸਾਰਿਆਂ ਨੇ, ਕਿਉਂਕਿ ਜਦ ਤੁਹਾਡਾ ਤਕੜਾ ਕੈਪਟਨ ਹੋਵੇ ਨਾ, ਫਿਰ ਵਰਲਡ ਕੱਪ ਬੰਦਾ ਜਿੱਤਦਾ ਜਿੱਤਦਾ, ਤੇ ਮੈਂ ਸਮਝਦਾ ਅਮਰ ਹੁੰਦਲ ਨੇ ਵਰਲਡ ਕੱਪ ਜਿੱਤ ਲਿਆ ਹੈ। ਧੰਨਵਾਦ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਦਾ ਜਵਾਬ ਵੀ ਦੇ ਦਈਦਾ ਹੁੰਦਾ ਵੀਰੋ। ਅੱਛਾ, ਮੈਂ ਨਾ ਪਹਿਲਾਂ ਗੱਤਕਾ ਖੇਡਦਾ ਹੁੰਦਾ ਸੀਗਾ ਤੇ ਅਸੀਂ ਇੱਕ ਪ੍ਰੋਗਰਾਮ ਕਰਨ ਗਏ ਤੇ ਸਾਨੂੰ ਨਾ ਕਿਸੇ ਨੇ ਸਟੇਜ ਤੇ ਇਹ ਕਹਿ ਕੇ ਰੀਪ੍ਰਜ਼ੈਂਟ ਕੀਤਾ ਕਿ now we are going to show you one of the beautiful dance of Punjab, Bhangra, folk dance of Punjab. ਅਸੀਂ ਪਾਏ ਹੋਏ ਚੋਲੇ, ਅਸੀਂ ਚੋਲੇ ਪਾ ਕੇ ਖੜ੍ਹੇ ਤੇ ਉਹਨਾਂ ਨੂੰ ਇਹੀ ਨਹੀਂ ਪਤਾ ਕਿ what's the difference between Bhangra and gatka. Delhi show C embassy ਦੇ ਵਿੱਚ, ਤੇ ਸਾਨੂੰ ਉੱਦਣ ਲੋੜ ਮਹਿਸੂਸ ਹੋਈ ਕਿ ਇਕੱਲੇ ਕੱਪੜੇ ਪਾ ਕੇ ਅਸੀਂ ਪੰਜਾਬੀ ਹਾਂ, ਉਹਨਾਂ ਨੂੰ ਬਾਣੇ ਤੇ ਤੁਰਲੇ ਵਾਲੀਆਂ ਪੱਗਾਂ ਦੇ ਵਿੱਚ ਡਿਫਰੈਂਸ ਨਹੀਂ ਪਤਾ। ਸੋ ਅਸੀਂ ਗੱਲ ਪੜ੍ਹਦੇ ਹੁੰਦੇ ਸੀਗੇ, ਫਿਰ ਕਮੈਂਟਰੀ ਕਰਨੀ ਸ਼ੁਰੂ ਕੀਤੀ ਪਹਿਲਾਂ ਵੀ ਅਸੀਂ ਪਰਫੋਰਮ ਕੀ ਕਰਨ ਲੱਗੇ ਤੁਹਾਡੇ ਅੱਗੇ। ਸੋ ਉਹਦੇ ਵਿੱਚ ਇੱਕ ਗੱਲ ਆਉਂਦੀ ਹੁੰਦੀ ਸੀ punjab ਬਾਰੇ, "A land who used to give the birth the lion hearted humans who used to sacrifice his life For the goodwill of all the humanity on this earth. ਤੇ ਜਦੋਂ ਇਹ ਲਾਈਨ ਪੜ੍ਹਦੇ ਹੁੰਦੇ ਸੀ ਤੇ ਮੇਰੇ ਉਸਤਾਦ ਜੀ ਨਾਲ ਹੁੰਦੇ ਸੀਗੇ ਤੇ ਮੇਰੀਆਂ ਅੱਖਾਂ ਦੇ ਸਾਹਮਣੇ ਭਾਜੀ ਦਾ ਚਿਹਰਾ ਹੁੰਦਾ ਸੀ ਵੀ ਜਦੋਂ ਕਿਤੇ punjab ਦੇ ਸ਼ੇਰ ਦੀ ਗੱਲ ਆਉਣੀ ਆ ਤੇ ਸਰਦਾਰ yograj Singh ਜੀ ਦਾ ਨਾਂ ਆਉਣਾ। ਸੋ ਇੱਕ ਪਲੀਜ਼ ਇੱਕ ਤਾੜੀ ਅਸੀਂ ਭਾਜੀ ਨਾਲ ਮੰਚ ਸ਼ੇਅਰ ਕਰਨ ਲਈ, ਸਾਡੇ ਵਾਸਤੇ ਇਹ ਬੜੀ ਵੱਡੀ ਗੱਲ ਆ ਵੀ ਭਾਜੀ ਦੇ ਨਾਲ ਅਸੀਂ ਬਹਿ ਕੇ ਇਹਨਾਂ ਨਾਲ ਅਸੀਂ ਸਟੇਜ ਸਾਂਝੀ ਕੀਤੀ, ਸਕਰੀਨ ਤੇ ਕਰ ਹੀ ਰਹੇ ਹਾਂ, ਅੱਜ ਇੱਥੇ ਵੀ ਬੈਠੇ ਹਾਂ। ਔਰ ਦੂਸਰੀ ਜਿਹੜੀ ਤਾੜੀ ਆ, ਮੈਨੂੰ ਲੱਗਦਾ ਕਿ ਸਭ ਤੋਂ ਪਹਿਲਾਂ ਪ੍ਰੋਡਿਊਸਰ ਕਰਨ ਜੀ ਵਾਸਤੇ ਹੋਣੀ ਚਾਹੀਦੀ ਆ, ਜਿਨ੍ਹਾਂ ਨੇ ਇਸ ਟੌਪਿਕ ਨੂੰ ਚੁਣਿਆ। ਔਰ ਇੱਕ ਤਾਂ ਹੁੰਦੀ ਫਿਲਮ ਬਣਾਉਣੀ, ਫਿਲਮ ਤੇ ਬਣ ਗਈ ਆ, ਫਿਲਮ ਤੇ ਬਣ ਗਈ ਆ, ਜਿਹੜੀ ਟੀਮ ਇਹਨਾਂ ਨੇ ਚੂਜ਼ ਕੀਤੀ ਆ। ਮੈਂ ਅਮਰ ਬਾਰੇ ਬਾਅਦ ਚ ਆਊਂਗਾ ਕਿਉਂਕਿ ਅਮਰ ਦਾ ਮੇਰਾ ਬਹੁਤ ਪੁਰਾਣਾ ਰਿਸ਼ਤਾ। ਫਿਲਮ ਤੇ ਬਣ ਗਈ, ਫਿਲਮ ਨੂੰ ਨਾ ਪਲੇਸ ਕਰਨਾ ਸਭ ਤੋਂ ਔਖਾ ਹੁੰਦਾ ਕਿ ਆਹ ਬਣ ਤੇ ਗਈ ਚੀਜ਼, ਇਹਨੂੰ ਹੁਣ ਵੇਚਣਾ ਕਿੱਦਾਂ ਆ, ਇਹ ਲੋਕਾਂ ਨੂੰ ਦੱਸਣਾ ਕਿੱਦਾਂ ਵੀ ਆਹ ਬ੍ਰਾਂਡ ਅਸੀਂ ਬਣਾ ਲਿਆ ਆ। ਉਹ ਇੰਨੇ ਖੂਬਸੂਰਤ ਤਰੀਕੇ ਦੇ ਨਾਲ ਇਹ ਕਰ ਰਹੇ। ਮੈਂ ਪਿਛਲੇ 3, 4, 5 ਦਿਨ ਤੋਂ ਨਾਲ ਆ ਇਹਨਾਂ ਦੇ, ਮੈਂ, ਰੂਪੀ ਜੀ, ਜਸ ਬਾਜਵਾ ਜੀ, ਅਸੀਂ punjab 'ਚ ਟੂਰ ਕਰ ਰਹੇ ਹਾਂ। ਤੇ ਜਿੱਦਾਂ ਇਹ ਕਦੀ ਕਾਲਜਿਸ ਜਾਂ ਉਹਨਾਂ ਚੀਜ਼ਾਂ ਨੂੰ ਤਰਜੀਹ ਨਹੀਂ ਦਿੰਦੇ, ਜਿਹੜੀ ਸ਼ਾਮ ਦੀ ਹਮੇਸ਼ਾ ਰੋਜ਼ ਈਵੈਂਟ ਰੱਖਦੇ ਨੇ ਇੱਕ, ਉਹ ਈਵੈਂਟ ਸਾਰੇ ਦਿਨ ਦਾ ਨਿਚੋੜ ਹੁੰਦੀ ਆ, ਜਿਹਦੀ ਕਰਕੇ ਮੈਂ ਤੁਹਾਨੂੰ ਕਿਹਾ ਵੀ ਇਹਨਾਂ ਲਈ ਇੱਕ ਤਾੜੀ ਹੋਣੀ ਚਾਹੀਦੀ ਆ। ਕਦੀ ਯੂਨੀਕ ਹੋਮਸ, ਕਦੀ ਪਿੰਗਲਵਾੜਾ, ਕਦੀ ਜਿੱਦਾਂ ਕੱਲ੍ਹ ਮਾਨਵਤਾ ਦੀ ਸੇਵਾ, ਮਤਲਬ ਇਹਨਾਂ ਦਾ ਫੋਕਸ ਉਸ ਪਾਸੇ ਆ ਕਿ ਉੱਥੇ ਕੁਝ ਹੋਵੇ ਨਾ ਹੋਵੇ, ਪਰ ਉਹਨਾਂ ਦੀਆਂ ਬਲੈਸਿੰਗਸ ਜ਼ਰੂਰ ਲਈਆਂ ਜਾਣ ਜਾ ਕੇ ਉਹਨਾਂ ਦੀ। ਸੋ ਉਹ ਇਹ ਸੋਚ ਦੇ ਸਾਡੇ ਕੋਲ ਜਿਹੜੇ ਪ੍ਰੋਡਿਊਸਰ ਸਾਡੀ ਇੰਡਸਟਰੀ ਨੂੰ, ਉਹ ਸੋਚ ਦੇ ਪ੍ਰੋਡਿਊਸਰਾਂ ਨੂੰ ਇਹਨਾਂ ਦੀ ਬੜੀ ਲੋੜ ਹੈ। ਹੁਣ ਆਪਾਂ ਆਉਂਦੇ ਅਮਰ ਹੁੰਦਲ ਤੇ। ਮੈਨੂੰ ਅੱਜ ਵੀ ਐਂ ਲੱਗਦਾ ਕਿ ਜੱਟ ਜੇਮਸ ਬੌਂਡ ਫਿਲਮ ਚੱਲ ਰਹੀ ਹੈ ਤੇ ਇਹਦਾ ਇੱਕ ਮਿੱਤਰ ਹੁੰਦਾ ਸੀ ਮਿੱਠੂ, ਅਮਰ ਦਾ ਦੋਸਤ ਸੀ। ਦੋਵਾਂ ਨੇ ਕੋਰਸ ਖਤਮ ਕੀਤਾ ਤੇ ਅਮਰ, ਮੈਂ ਤੁਹਾਨੂੰ ਦੱਸਣ ਲੱਗਾ ਕਿ ਜਿਨ੍ਹਾਂ ਜਿਨ੍ਹਾਂ ਨੇ ਕੁਝ ਬਣਨਾ ਹੁੰਦਾ ਨਾ ਦੁਨੀਆ ਦੇ ਵਿੱਚ, ਕੁਝ ਵੱਖਰਾ ਦਿਖਾਉਣਾ ਹੁੰਦਾ, ਉਹ ਦਿਖਣੇ ਸ਼ੁਰੂ ਹੋ ਜਾਂਦੇ ਪਹਿਲਾਂ ਹੀ। ਜੱਟ ਜੇਮਸ ਬੌਂਡ ਫਿਲਮ ਦਾ ਚੌਥਾ ਪੰਜਵਾਂ ਦਿਨ ਚੱਲਦਾ ਸੀ ਤੇ ਅਮਰ ਮਿੱਠੂ ਦੇ ਨਾਲ ਆਇਆ ਉੱਥੇ ਤੇ ਆ ਕੇ ਇਹਨੇ ਸਾਨੂੰ ਇੱਕ ਸਟੋਰੀ ਸੁਣਾਈ। ਮੈਂ ਤੇ ਗਿਆਨੀ ਬੈਠੇ ਸੀ ਨਾਲ। ਇਹਨੇ ਨਾ ਥੋੜ੍ਹਾ ਜਿਹਾ ਐਡਿਟ ਦਿਖਾਇਆ ਕਿ ਇੱਦਾਂ ਦੀ ਬਣਾਉਣੀ ਹੈ ਜੀ। ਹੁਣ ਸਾਨੂੰ ਉਦੋਂ ਕਿੱਥੇ ਸਮਝ ਸੀਗੀ ਇਹਨਾਂ ਚੀਜ਼ਾਂ ਦੀ। ਗਿਆਨੀ ਕਹਿੰਦਾ, "ਹਾਂ ਹਾਂ, ਠੀਕ ਆ, ਵਧੀਆ, ਓਕੇ ਆ ਕੰਮ, ਠੀਕ ਆ, ਕਰੇਗਾ ਮਿਹਨਤ ਕਾਕਾ, ਮਾਲਕ ਮਿਹਰ ਕਰੂਗਾ।" ਉਦੋਂ ਅਮਰ ਸਾਡੇ ਨਾਲ ਜੁੜਿਆ ਜੁੜਿਆ, ਫਿਰ ਵਿਰਕ ਭਾਜੀ ਕੋਲ ਵੀ ਗਿਆ, ਭਲਵਾਨ ਸਿੰਘ ਵੀ ਕੀਤੀ ਕਈ। ਮੈਂ ਤੁਹਾਨੂੰ ਕਹਿੰਦਾ ਵੀ ਬੰਦੇ ਦਿਖਣੇ ਸ਼ੁਰੂ ਹੋ ਜਾਂਦੇ। ਇਹ ਜਿਹੜੇ ਇਹਦੇ ਬੈਚ ਦੇ ਮੁੰਡੇ ਸੀ ਨਾ, ਜਿੰਨੇ ਵੀ ਇਹਦੇ ਨਾਲ ਜਿਹੜੇ ਕੰਮ ਕਰਦੇ ਸੀ, ਕਈ ਮੁੰਡੇ ਸੀਗੇ, ਮੈਂ ਨਾਂ ਲੰਬੀ ਲਿਸਟ ਹੋ ਜਾਣੀ ਆ। ਇਹ ਉਹਨਾਂ ਦੇ ਵਿੱਚੋਂ ਨਾ ਵੱਖਰਾ ਦਿਖਦਾ ਸੀਗਾ, ਚੀਜ਼ਾਂ ਨੂੰ ਬੜੀ ਸੰਜੀਦਗੀ ਨਾਲ ਵੇਖਦਾ ਸੀਗਾ ਤੇ ਉਹਨਾਂ ਨੂੰ ਕਹਾਣੀ ਡਾਇਰੈਕਟਰ ਕੋਲੋਂ ਨਰੇਸ਼ਨ ਲੈ ਕੇ ਜਾਂ ਸਕ੍ਰਿਪਟ ਪੜ੍ਹ ਕੇ ਉਹਦੇ ਵਿੱਚ ਇਨਪੁਟਸ ਪਾਉਣੀਆਂ ਸ਼ੁਰੂ ਕਰਤੀਆਂ ਸੀ ਪਹਿਲੀ ਦੂਜੀ ਫਿਲਮ ਦੇ ਵਿੱਚ ਹੀ, ਜਿਹਦੇ ਕਰਕੇ ਅੱਜ ਇਸ ਮੰਚ ਤੇ ਬੈਠਾ। ਇਹਦੇ ਨਾਲ ਦੇ ਹੋਰ ਕਈ ਸੀਗੇ ਜਿਹੜੇ ਹਜੇ ਵੀ ਦੌੜ ਵਿੱਚ ਨੇ, ਮਾਲਕ ਉਹਨਾਂ ਨੂੰ ਵੀ ਚੜ੍ਹਦੀ ਕਲਾ 'ਚ ਰੱਖੇ। ਇੱਕ ਤਾੜੀ ਅਮਰ ਦੇ ਨਾਂ ਦੀ ਵੀ ਜ਼ਰੂਰ ਚਾਹੀਦੀ ਹੈ।
ਜਦੋਂ ਇਹਨੇ ਵਾਰਨਿੰਗ ਬਣਾਈ, ਇਹਦਾ ਵੱਖਰਾ ਸਿਨੇਮਾ, ਉਹ ਸਿਨੇਮਾ ਕਦੀ punjab ਦੇ ਵਿੱਚ ਦੇਖਿਆ ਹੀ ਨਹੀਂ ਸੀ ਗਿਆ। ਜਦੋਂ ਵਾਰਨਿੰਗ ਆਈ ਸੀ, ਅਸੀਂ ਖੁਦ ਹੈਰਾਨ ਸੀ ਵੀ ਯਾਰ, ਮਾਣ ਵੀ ਸੀਗਾ ਵੀ ਯਾਰ ਸਾਡੇ ਨਾਲ ਕੰਮ ਮੁੰਡਾ ਕਰਦਾ ਸੀਗਾ ਯਾਰ, ਵੀ ਇੱਕ ਵੱਖਰੀ ਲੀਕ ਕਈ ਮੁੰਡੇ ਨਿਕਲੇ ਨੇ। ਹਾਂ, ਇਹ ਹੁੰਦਾ ਹੀ ਆ, ਇੱਕ ਰਾਊਂਡ ਅਬਾਊਟ ਹੁੰਦਾ ਬੰਦਾ, ਸਿਰਫ ਉੱਥੇ ਬੰਦਾ ਆਉਂਦਾ ਆ, ਉਹ ਤੋਂ ਅੱਗੇ ਹਜ਼ਾਰ ਰਾਹ ਹੁੰਦੇ ਲੰਘਣ ਦੇ, ਬੰਦਾ ਨਿਕਲ ਜਾਂਦਾ। ਸੋ ਇਹ ਫਿਲਮ ਜਿਹੜੀ Bibi Rajni, ਤੁਸੀਂ ਟ੍ਰੇਲਰ ਵੇਖਿਆ, ਟੀਜ਼ਰ ਨੂੰ ਤੁਹਾਡੇ ਕਰਕੇ, ਤੁਹਾਡੇ ਮੀਡੀਆ ਕਰਕੇ ਲੋਕਾਂ ਤੱਕ ਟੀਜ਼ਰ ਪਹੁੰਚਿਆ ਔਰ ਬੜਾ ਪਸੰਦ ਕੀਤਾ ਗਿਆ। ਔਰ ਕਈ ਵਾਰੀ ਹੁੰਦਾ ਆ ਕਿ ਟੀਜ਼ਰ ਕਮਾਲ ਕਰ ਜਾਂਦੇ ਆ, ਟ੍ਰੇਲਰ ਜਿਹੜੇ ਆ ਫਿਲਮ ਨੂੰ ਵੀਕ ਕਰ ਦਿੰਦੇ। ਪਰ ਮੈਨੂੰ ਬੜੀ ਖੁਸ਼ੀ ਹੋਈ, ਮੈਂ ਰੂਪੀ ਨਾਲ ਹੁਣੇ ਬੈਠਾ ਗੱਲ ਕਰਦਾ ਸੀਗਾ ਕਿ ਟ੍ਰੇਲਰ ਜਿਹੜਾ ਆ ਟੀਜ਼ਰ ਤੋਂ ਕਈ ਦਰਜੇ ਉੱਪਰ ਆ। ਕਈ ਫਿਲਮਾਂ ਸਾਡੇ ਸਾਹਮਣੇ ਵੇਖਣ ਨੂੰ ਆਏ ਕਿ ਟੀਜ਼ਰ ਬੜੇ ਕਮਾਲ ਦੇ ਸੀ, ਟ੍ਰੇਲਰ ਜਿਹੜੇ ਕੁਝ ਵੀਕ ਰਹਿ ਜਾਂਦੇ ਆ। ਸੋ ਜਿੱਦਾਂ ਤੁਸੀਂ ਟੀਜ਼ਰ ਨੂੰ ਪਿਆਰ ਦਿੱਤਾ ਸੀ, ਇਦਾਂ ਹੀ ਟ੍ਰੇਲਰ ਨੂੰ ਵੀ ਪਿਆਰ ਦਿਓ। ਔਰ ਬਾਕੀ ਆਪਾਂ ਗੱਲਾਂ ਬਾਤਾਂ ਕਰਾਂਗੇ। ਇੰਨਾ ਹੀ ਕਹਿੰਦਾ ਹਾਂ ਮੈਂ ਖਿਮਾ ਦਾ ਜਾਚਕ ਹਾਂ ਜੀ। ਬਾਕੀ ਹੁਣ ਮਾਈ ਰੂਪੀ ਜੀ, ਰਜਨੀ ਜੀ ਆਪ ਦੱਸਣਗੇ ਆਪਣੀ ਕਹਾਣੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਨੂੰ ਲੱਗਦਾ ਸਾਰਿਆਂ ਨੂੰ ਪਤਾ ਕਿ ਮੈਂ ਬਹੁਤ ਥੋੜ੍ਹਾ ਬੋਲਦੀ ਹਾਂ ਤੇ ਮੈਨੂੰ ਲੱਗਦਾ ਮੈਨੂੰ ਇੰਨਾ ਸੋਹਣਾ ਬੋਲਣਾ ਵੀ ਨਹੀਂ ਆਉਂਦਾ ਜਿੰਨਾ ਸਾਰਿਆਂ ਨੇ ਬੋਲਿਆ ਆ। ਬਟ ਮੈਂ ਇਹੀ ਕਹਿਣਾ ਚਾਹੂੰਗੀ ਜੀ ਕਿ ਸਾਡੀ ਸਾਰੀ ਟੀਮ ਲਈ, ਜਿਹੜੇ ਇੱਥੇ ਨਹੀਂ ਵੀ ਬੈਠੇ ਹੈਗੇ, ਸਾਡੇ ਸਾਰਿਆਂ ਲਈ ਬਹੁਤ ਮਾਣ ਵਾਲੀ ਗੱਲ ਹੈ ਜੀ ਕਿ ਅਸੀਂ ਇਸ ਫਿਲਮ ਦਾ ਪਾਰਟ ਆ। ਤੇ ਬੀਇੰਗ ਐਨ ਐਕਟਰ ਮੇਰੇ ਲਈ ਬਹੁਤ ਵੱਡੀ ਗੱਲ ਹੈ ਜੀ। ਮੈਂ ਕਦੇ ਵੀ ਇਮੈਜਿਨ ਨਹੀਂ ਕੀਤਾ ਸੀਗਾ ਕਿ ਮੈਂ ਇੱਦਾਂ ਦਾ ਰੋਲ ਪਲੇ ਕਰੂੰਗੀ। ਬਸ ਇਹੀ ਉਮੀਦ ਕਰਦੇ ਹਾਂ, ਜਿੱਦਾਂ ਤੁਸੀਂ ਸੱਚੀ ਟੀਜ਼ਰ ਨੂੰ ਇੰਨਾ ਪਿਆਰ ਦਿੱਤਾ ਹੈ, ਟ੍ਰੇਲਰ ਨੂੰ ਵੀ ਦਓਗੇ ਤੇ ਜਦੋਂ ਸਾਡੀ ਫਿਲਮ ਆਊਗੀ ਅਗਸਤ 30 ਨੂੰ, ਤੁਸੀਂ ਉਹਨੂੰ ਵੀ ਪਿਆਰ ਦਓਗੇ ਜੀ। Thank you ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲੀ ਤਾਂ ਗੱਲ, ਜਦੋਂ ਕੋਈ ਐਦਾਂ ਦਾ ਇੱਕ ਪ੍ਰੋਜੈਕਟ ਹੋਵੇ, ਉਹਦੇ ਲਈ ਨਾ ਜਦੋਂ ਬਹੁਤ ਸਾਰੇ ਸ਼ਬਦ ਇਕੱਠੇ ਹੋ ਜਾਂਦੇ ਨੇ ਤਾਂ ਫਿਰ ਬੋਲਣ ਦੇ ਸਮਝ ਹੀ ਨਹੀਂ ਆਉਂਦੀ ਵੀ ਅਸੀਂ ਕੀ ਬੋਲੀਏ। ਕਹਿੰਦੇ ਨੇ ਨਿਸ਼ਬਦ ਹੋ ਗਏ, ਬਸ ਬੋਲਿਆ ਨਹੀਂ ਜਾਂਦਾ ਕਿ ਇੰਨੀ ਖੁਸ਼ੀ ਹੋ ਰਹੀ ਹੈ। ਪਹਿਲਾਂ ਟੀਜ਼ਰ ਨੂੰ ਦੇਖ ਕੇ, ਫਿਰ ਗਾਣਾ ਵੀ ਰਿਲੀਜ਼ ਕੀਤਾ ਸੀ ਉਸ ਨੂੰ ਵੀ, ਅਤੇ ਅੱਜ ਟ੍ਰੇਲਰ ਲਾਂਚ ਹੋਇਆ, ਤਾਂ ਮਤਲਬ ਸ਼ਬਦ ਬਿਲਕੁਲ ਹੈ ਨਹੀਂ, ਖੁਸ਼ੀ ਬਹੁਤ ਹੈ। ਬਸ ਇੱਕੋ ਹੀ ਗੱਲ ਹੈ ਕਿ ਇੱਦਾਂ ਦੇ ਜਦੋਂ ਵਿਸ਼ੇ ਬਣਨੇ ਸ਼ੁਰੂ ਹੋਏ ਨੇ, ਪਹਿਲਾਂ ਵੀ ਇੱਦਾਂ ਦੇ ਬਣਦੇ ਹੈ, ਤਾਂ ਉਦੋਂ ਇੱਕ ਮਾਣ ਮਹਿਸੂਸ ਹੁੰਦਾ। ਫਿਲਮਾਂ ਤਾਂ ਕਰਦੇ ਰਹਿੰਦੇ ਹਾਂ, ਅਕਸਰ ਹੀ ਕਰਦੇ ਹਾਂ, ਪਰ ਜਦੋਂ ਵਧੀਆ ਵਧੀਆ ਵਿਸ਼ੇ ਆਉਂਦੇ ਹੈ, ਕੋਈ ਇਹੋ ਜਿਹੇ ਅੱਛੇ ਸਬਜੈਕਟ ਆਉਂਦੇ ਹੈ, ਤਾਂ ਫਿਰ ਉਹ ਚਾਅ ਕੁਛ ਵੱਖਰਾ ਹੁੰਦਾ। ਬਾਕੀ ਅਮਰ ਦੇ ਨਾਲ ਤਾਂ ਪਤਾ ਨਹੀਂ, ਮੈਂ ਤਾਂ ਬਹੁਤ ਦੇਰ ਤੋਂ ਜੁੜੀ ਹੋਈ ਹਾਂ। ਜਦੋਂ ਇਹ AD ਸੀ, ਮੈਨੂੰ ਲੱਗਦਾ ਅਰਦਾਸ ਫਿਲਮ ਦੇ ਵਿੱਚ ਵੀ ਸੀਗਾ ਅਮਰ, ਤਾਂ ਅਮਰ ਦੇ ਨਾਲ ਸਾਨੂੰ ਉਦੋਂ ਵੀ ਇਹ ਇੱਕ ਵੱਖਰੇ ਜਿਹੇ, ਜਿਵੇਂ ਜਰਨੈਲ ਜੀ ਨੇ ਕਿਹਾ ਕਿ ਹਰ ਜਗ੍ਹਾ ਇਹ ਇੱਕ ਵੱਖਰੇ ਜਿਹੇ ਨਿਕਲ ਕੇ ਆਉਂਦੇ ਸੀ, ਪਰ ਜਦੋਂ ਫਿਰ ਇਹਨਾਂ ਦੀ ਵਾਰਨਿੰਗ ਦੇਖੀ, ਉਦੋਂ ਕੁਛ ਹੋਰ ਸੀ। ਫਿਰ ਮੈਂ ਕਾਫੀ ਫਿਲਮਾਂ ਕਰ ਚੁੱਕੀ ਹਾਂ, ਅਤੇ ਜਿਹੜੀ ਇਹ ਫਿਲਮ ਹੈ ਰਜਨੀ, ਤਾਂ ਮੈਂ ਅਮਰ ਨੂੰ ਬਹੁਤ ਸਾਰਾ ਪਿਆਰ ਅਤੇ ਵਧਾਈ ਦਊਂਗੀ ਕਿ ਇੱਕ ਬਹੁਤ ਕਮਾਲ ਦਾ ਜਿਹੜਾ ਇੱਕ ਵਿਸ਼ਾ 'ਤੇ ਤੁਸੀਂ ਨਿਭਾਇਆ ਵੀ ਖੂਬ ਹੈ, ਜਿਹੜਾ ਕਿ ਸਾਨੂੰ ਇੱਕ ਗੱਲ ਦਾ ਅਸੀਂ ਸ਼ੁਕਰੀਆ ਵੀ ਕਰਾਂਗੇ ਕਿ ਇੰਨੇ ਸੋਹਣੇ ਸਬਜੈਕਟ ਦਾ ਸਾਨੂੰ ਹਿੱਸਾ ਬਣਾਇਆ। ਮੈਨੂੰ ਤਾਂ ਵਿੱਚ ਵਿੱਚ ਲੱਗ ਰਿਹਾ ਸੀ ਵੀ ਸ਼ਾਇਦ ਐਡਜਸਟ ਨਾ ਹੋਣ ਡੇਟਸ ਵਗੈਰਾ, ਪਰ ਅਮਰ ਨੇ ਕੀਤੀਆਂ, ਕਹਿੰਦਾ ਨਹੀਂ ਮੈਮ ਮੈਂ ਕਰੂੰਗਾ। ਪਰ ਅੱਜ ਪਰਮਾਤਮਾ ਦਾ ਸ਼ੁਕਰ ਕਰਦੇ ਹਾਂ ਕਿ ਇੰਨੀ ਸੋਹਣੀ ਟੀਮ ਅਤੇ ਯੋਗਰਾਜ ਜੀ ਦੇ ਨਾਲ ਅਸੀਂ ਬੈਠਦੇ ਹਾਂ ਜਦੋਂ, ਤਾਂ ਇੱਕ ਵੱਖਰਾ ਹੀ ਚਾਅ ਚੜ੍ਹਦਾ, ਸਾਨੂੰ ਖੁਸ਼ੀ ਹੁੰਦੀ ਹੈ। ਪਹਿਲਾਂ ਅਸੀਂ ਇਹਨਾਂ ਨੂੰ ਪਰਦੇ 'ਤੇ ਦੇਖਦੇ ਹੁੰਦੇ ਸੀ, ਪਰ ਸੋਚਿਆ ਨਹੀਂ ਸੀ ਕਿ ਮਹਾਰਾਜ ਸਾਨੂੰ ਇਹਨਾਂ ਦੇ ਨਾਲ ਕਿਰਦਾਰ ਕਰਨ ਦਾ ਮੌਕਾ ਦੇਣਗੇ। ਬਾਕੀ ਜਰਨੈਲ ਜੀ ਨਾਲ ਵੀ ਬਹੁਤ ਕੰਮ ਕੀਤਾ ਹੈ, ਅਤੇ ਇਹ ਜਿਹੜੀ ਸਾਡੀ Bibi Rajni ਹੈ, ਬਹੁਤ ਪਿਆਰੀ। ਪਹਿਲੀ ਗੱਲ ਤਾਂ ਇੱਕ ਸੁਭਾਅ ਤੋਂ ਕਰੈਕਟਰ ਤਾਂ ਜਿਹੜਾ ਕਿਰਦਾਰ ਹੈ ਉਹ ਤਾਂ ਨਿਭਾਇਆ ਹੈ ਇਸਨੇ ਬਹੁਤ ਵਧੀਆ, ਪਰ ਇਹ ਕਿਰਦਾਰ ਇੱਦਾਂ ਦਾ ਹੈ ਕਿ ਮੈਂ ਇਹਦੀ ਇੱਕ ਫਿਲਮ ਦੇਖੀ ਸੀ ਅਤੇ ਫਿਰ ਮੈਂ ਸੈਕਿੰਡ ਜਦੋਂ ਇਹਦੇ ਨਾਲ ਫਿਲਮ ਯੂਕੇ ਨੂੰ ਮਿਲੀ, ਉਸ ਟਾਈਮ ਮੈਂ ਇਸ ਦੇ ਨਾਲ ਬਹੁਤ ਗੁੱਸਾ ਕੀਤਾ ਵੀ ਤੂੰ ਇੰਨੀ ਸੋਹਣੀ, ਇੰਨੀ ਵਧੀਆ ਕਲਾਕਾਰ ਹੋਣ ਦੇ ਨਾਤੇ ਤੂੰ ਗੁੰਮ ਕਿੱਥੇ ਹੋ ਗਈ ਸੀ? ਮੈਂ ਹਮੇਸ਼ਾ ਤੈਨੂੰ ਤਲਾਸ਼ਦੀ ਰਹਿੰਦੀ ਸੀ ਅਤੇ ਇਹ ਬਸ ਪਤਾ ਨਹੀਂ ਹੁਣ, ਪਰ ਵਾਹਿਗੁਰੂ ਨੇ ਇੱਕ ਬਹੁਤ ਸੋਹਣੀ ਇਹਦੀ ਜ਼ਿੰਮੇਵਾਰੀ ਲਗਾਈ ਹੈ ਅਤੇ ਬੜੇ ਸੋਹਣੇ ਤਰੀਕੇ ਦੇ ਨਾਲ ਇਹ ਆ ਰਹੀ ਹੈ। ਮੈਨੂੰ ਤਾਂ ਇਹ ਬਸ ਇੱਕ ਰਜਨੀ ਦਾ ਸੱਚੀ, ਜਿਵੇਂ ਪਹਿਲਾਂ ਕਹਿ ਚੁੱਕੇ ਹਾਂ, ਇੱਕ ਇਹ ਰਜਨੀ ਦਾ ਰੂਪ ਲੈ ਕੇ ਆਈ ਹੈ, ਬਹੁਤ ਸੋਹਣੀ ਮਿਹਨਤ ਕੀਤੀ ਹੈ। ਬਾਕੀ ਚੀਮੇ ਦੇ ਨਾਲ ਵੀ ਮੈਂ ਕੰਮ ਕੀਤਾ ਹੋਇਆ ਪਹਿਲਾਂ, ਇਹ ਵੀ ਬਹੁਤ ਵਧੀਆ ਕਲਾਕਾਰ ਹੈ। ਜਦੋਂ ਸਾਰੇ ਬਹੁਤ ਮਜ਼ੇ ਹੋਏ ਕਲਾਕਾਰ ਤੁਹਾਡੇ ਨਾਲ ਕੰਮ ਕਰਦੇ ਨੇ ਨਾ, ਤਾਂ ਲੱਗਦਾ ਕਿ ਵੀ ਅਸੀਂ ਕੁਛ ਪਾ ਲਿਆ। ਬਸ ਹੁਣ ਇੱਕ ਤੁਹਾਡੀ ਸਾਰਿਆਂ ਦੀ ਜ਼ਿੰਮੇਵਾਰੀ ਹੈ ਕਿ ਇਸ ਦਾ ਵੱਧ ਤੋਂ ਵੱਧ ਪ੍ਰਚਾਰ ਕਰੋ, ਪਹੁੰਚਾਓ, ਕਿਉਂਕਿ ਇਹ ਘਰ ਘਰ ਪਹੁੰਚਣਾ ਜ਼ਰੂਰੀ ਹੈ। ਇਹੋ ਜਿਹੀ ਜਿਹੜੀਆਂ ਚੀਜ਼ਾਂ ਨੇ ਨਾ, ਇਹ ਬਣ ਜਾਂਦੀਆਂ ਨੇ, ਇਹ ਮਿਹਨਤ ਹੈ ਪਰ ਇਹ ਬਣ ਜਾਂਦੀਆਂ ਨੇ ਕਿਉਂਕਿ ਪਰਮਾਤਮਾ ਵੀ ਸਾਥ ਦਿੰਦਾ। ਸੋ 30 ਤਰੀਕ ਨੂੰ ਸਾਡੇ ਦਰਸ਼ਕਾਂ ਨੂੰ ਬਸ ਅਪੀਲ ਕਰਾਂਗੇ ਕਿ ਕੋਈ ਬੰਦਾ ਇਸ ਫਿਲਮ ਨੂੰ ਦੇਖਣ ਤੋਂ ਰਹਿ ਨਾ ਜਾਵੇ, ਤਾਂ ਕਿ ਉਹਦੇ ਮਨ ਦੇ ਵਿੱਚ ਕਿਤੇ ਇਹ ਨਾ ਹੋਵੇ ਮੈਂ ਕਿੱਥੇ ਰਹਿ ਗਿਆ ਸੀ। ਇਹ ਪਹੁੰਚਾਉਣਾ ਸਾਡੀ ਜ਼ਿੰਮੇਵਾਰੀ ਹੈ। Thank you, ਸ਼ੁਕਰੀਆ ਜੀ।
ਚੀਮਾ ਜੀ ਬਾਰੇ ਗੱਲ ਕਹਿਣੀ ਚਾਹਾਂਗੇ, ਬਹੁਤ ਕਮਾਲ ਦੇ ਆਰਟਿਸਟ ਹੈ ਇਹ, ਔਰ ਮੈਂ ਪਹਿਲਾਂ ਵੀ ਇਹਨਾਂ ਨਾਲ ਇੱਕ ਦੋ ਫਿਲਮਾਂ 'ਚ ਕੰਮ ਕੀਤਾ ਤੇ ਇਸ ਫਿਲਮ ਦੇ ਵਿੱਚ
ਮੈਨੂੰ ਲੱਗਦਾ ਜੀ, I think ਚੀਮੇ ਲਈ ਪਹਿਲਾਂ ਇੱਕ ਤਾੜੀਆਂ ਮਾਰਨੀਆਂ ਚਾਹੀਦੀਆਂ ਜੀ।
ਚਲੋ ਜੀ, ਬੋਲੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਮੈਨੂੰ ਖੁਸ਼ੀ ਆ, ਸਭ ਤੋਂ ਪਹਿਲਾਂ ਤਾਂ ਮੈਂ ਇਹੀ ਕਹੂੰਗਾ, ਇਸ ਟੀਮ ਦਾ ਹਿੱਸਾ ਬਣ ਕੇ ਤਾਂ ਮੈਂ ਹਮੇਸ਼ਾ ਹੀ ਬਹੁਤ ਵਧੀਆ ਫੀਲ ਕਰਦਾ ਜਦੋਂ ਜਦੋਂ ਵੀ ਅਸੀਂ ਕੰਮ ਕਰਦੇ ਹਾਂ, ਅਤੇ ਇਸ ਫਿਲਮ ਦਾ ਹਿੱਸਾ ਹੋਣਾ ਮੇਰੇ ਲਈ ਬਹੁਤ ਵੱਡੀ ਗੱਲ ਆ। ਮੈਂ ਜ਼ਿਆਦਾਤਰ ਕਰੈਕਟਰ ਨੂੰ ਲੈ ਕੇ ਕੰਮ ਕਰਦਾ ਹੁੰਦਾ, ਪਰ ਇਸ ਵਾਰ ਮੈਨੂੰ ਖੁਸ਼ੀ ਸੀ ਕਿ ਇਸ ਤਰ੍ਹਾਂ ਦਾ ਟੋਪਿਕ 'ਚ ਹਿੱਸਾ ਬਣਨਾ, ਉਹ ਇਹ ਮੇਰੇ ਲਈ ਜ਼ਿਆਦਾ ਉਹ ਸੀ ਜ਼ਰੂਰੀ ਅਤੇ ਇਹਨੂੰ ਨਿਭਾਉਣਾ ਉਸ ਤਰੀਕੇ ਨਾਲ, ਕਿਉਂਕਿ ਕੁਛ ਚੀਜ਼ਾਂ ਹੁੰਦੀਆਂ ਨੇ ਬਹੁਤ ਧਿਆਨ ਰੱਖਣ ਦੀ ਲੋੜ ਹੁੰਦੀ ਹੈ ਕਿ ਆਪਾਂ ਐਵੇਂ ਫਰੀਲੀ ਨਹੀਂ ਖੇਡ ਸਕਦੇ ਉਹਨਾਂ ਨੂੰ ਸਕਰੀਨ 'ਤੇ। ਕਈ ਦਾਇਰੇ ਹੁੰਦੇ ਨੇ ਸਾਨੂੰ ਜਿੱਥੇ ਚੀਜ਼ਾਂ ਪਰਫੋਰਮ ਕਰਦੇ ਹਾਂ ਅਸੀਂ, ਅਤੇ ਇੱਦਾਂ ਦੇ ਟੋਪਿਕ ਨੂੰ ਲੈ ਕੇ ਕਰਦੇ ਹਾਂ ਤਾਂ ਹੋਰ ਚੈਲੰਜ ਹੋ ਜਾਂਦਾ। ਸੋ ਟੀਮ ਦਾ ਨਾਲ ਹੋਣਾ, ਡਾਇਰੈਕਸ਼ਨ ਟੀਮ ਅਮਰ ਦਾ, ਮਲਕਾਣਾ, ਸਾਰੀ ਜਿੰਨੀ ਵੀ ਟੀਮ ਸੀ, ਮੇਰੇ ਕੋ ਐਕਟਰਸ ਨੇ ਸਾਰੇ, ਇਹਨਾਂ ਦਾ ਸਾਥ ਜੋ ਮੈਨੂੰ ਵਧੀਆ ਕਰਾਉਣ 'ਚ ਇਹਨਾਂ ਦਾ ਸਾਥ ਮਿਲਿਆ, ਉਹਦੇ ਲਈ ਮੈਂ thank you sorry team ਦਾ। ਨਹੀਂ, ਜੇ ਨਾਲ ਵਧੀਆ ਐਕਟਰ ਹੋਣ, ਮੇਰੇ ਖਿਆਲ 'ਚ ਪਰਫੋਰਮੈਂਸ ਦੁੱਗਣੀ ਦਿਖਦੀ ਆ, ਸੋ ਉਹੀ ਰੀਜ਼ਨ ਆ। Thank you so much Amar, thank you Jarnail ਭਾਜੀ, ਰੂਪੀ, Yograj ji, thank you sir.